ਲਈ ਸੁਗੰਧ ਲੈ ਕੇ ਆਏ ਆ, ਸਰੋਤਿਆਂ ਦੇ ਦਿਲ ਦੀ ਪਸੰਦ ਲੈ ਕੇ ਆਏ ਆ।
ਬੰਦ ਲੈ ਕੇ ਆਇਆ ਲਈ।
ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਕਰਦੇ ਹਾਂ ਆਸ ਸਦਾ ਫੁੱਲਾਂ ਵਾਂਗੂ ਖਿਲਾ ਰਹੇ, ਵੈਰੀ ਵੀ ਮਿੱਤਰ ਹੋਣ ਨਾ ਕੋਈ ਗਿਲਾ ਰਹੇ, ਤੇ ਕਰੇ ਨਿੱਤ ਹੀ ਤਰੱਕੀਆਂ, ਇਹੋ ਖਾਬ ਸਾਡਾ, ਜੁਗੋ ਜੁਗ ਵਸੇ ਰੰਗਲਾ ਤਾੜੀ ਬਣਦੀ ਆ।
ਪੰਜਾਬ ਸਾਡਾ।
ਸੋ ਬਾਈ ਨਾਟਕ ਹੋਣ ਲੱਗਾ ਸ਼ੁਰੂ, ਤੁਸੀਂ ਸਿਰਫ ਤਾੜੀ ਮਾਰਨੀ, ਬੋਲਣਾ ਕੁਛ ਨਹੀਂ।
ਬਾਹਰ ਦਾ ਡੈਡੀ ਗੋ।
ਰੈਡੀ? ਰੈਡੀ? ਚਲੋ। ਓਏ ਨਾਟਕ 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 ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ
ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ ਨਾਟਕ।
ਨਾਟਕ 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 ਨਾਟਕ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ,
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ,
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ,
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ।
ਅਸੀਂ ਹਾਂ ਨਾਟਕ ਵਾਲੇ ਦੋਸਤੋ, ਅਸੀਂ ਹਾਂ ਨਾਟਕ ਵਾਲੇ। ਲਓ ਜੀ, ਪੇਸ਼ ਕਰਨ ਲੱਗਾ ਨਾਟਕ ਜਿਹਦਾ ਨਾਮ ਹੈ ਅਸੀਂ ਬੋਲਾਂਗੇ, ਉਹ ਅਸੀਂ ਬੋਲਾਂਗੇ ਜੋ ਹੈਗਾ ਸਾਡਾ ਹੱਕ।
ਸੱਚ।
ਲਓ ਬੱਤੇ, ਨਾਟਕ ਹੋ ਜਾਏਗਾ ਸ਼ੁਰੂ। ਤੇ ਨਾਟਕ ਦੇ ਸ਼ੁਰੂ ਵਿੱਚ ਹੀ ਇੱਕ ਗਾਇਕ ਆ ਰਿਹਾ ਇੱਥੇ, ਇੱਕ ਸਿੰਗਰ ਆ ਰਿਹਾ। ਇਹ ਗਾਇਕ ਉਹ ਆਊਗਾ ਜੋ ਗਲਤ ਗਾਣੇ ਜੋ ਗਲਤ ਗਾਣੇ ਗਾਉਂਦਾ।
ਗਾਉਂਦਾ
ਗਾਇਕ ਆਊਗਾ, ਉਸ ਗਾਇਕ ਨਾਲ ਆਹਾ ਬਾਈ, ਇਹਦਾ ਮੂੰਹ ਦੇਖੋ ਸਾਰੇ ਪਹਿਲਾਂ। ਇਹ ਬਾਈ ਉਸ ਗਾਇਕ ਨਾਲ ਸਵਾਲ ਜਵਾਬ ਕਰੂਗਾ, ਉਸ ਗਾਇਕ ਨੂੰ ਪੁੱਛੂਗਾ ਵੀ ਭਾਈ ਤੁਸੀਂ ਗਲਤ ਗਾਣੇ ਗਲਤ ਗਾਣੇ ਕਿਉਂ ਗਾਉਂਦੇ ਆ?
ਕਿਉਂ ਗਾਉਨੇ ਆ?
ਗਾਇਕ ਆਊਗਾ, ਉਹ ਆਪਦੀ ਗੱਲ ਰੱਖੂਗਾ, ਇਹ ਬਾਈ ਆ ਗਏ। ਠੀਕ ਆ ਬਈ, ਸੱਦੀਏ ਗਾਇਕ ਨੂੰ, ਸੱਦੀਏ ਗਾਇਕ ਨੂੰ, ਉਹ ਸੱਦੀਏ।
ਹਾਂਜੀ, ਸੱਦ ਸੱਦ ਲਓ।
ਤੇ ਫਿਰ ਗਾਇਕ ਆਉਣ ਲੱਗਿਆ, ਇੱਕ ਤਾੜੀ ਮਾਰਨੀ, ਐਂਟਰੀ ਕਰਾਉਣੀ। ਠੀਕ ਹੈ? Ready? Follow me. No no no, follow me.
Follow me.
Ready? ਚਲੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
My name is ਭੜਕੀਲਾ ਕਲਾਕਾਰ। ਉਹ ਕਿਹੜਾ ਕਲਾਕਾਰ? ਤੇ ਫਿਰ ਤਾੜੀ ਨਹੀਂ ਮਾਰਨੀ, ਤਾੜੀ। Thank you, ਮਿਹਰਬਾਨੀ, ਸ਼ੁਕਰੀਆ। ਤੁਹਾਡੇ ਇੰਨਾ ਪੰਪਾਂ ਨੇ ਗੱਲ ਬਣਾਈ ਹੋਈ ਆ, ਜਿਉਂਦੇ ਰਹੋ। ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਸਤਿ ਸ੍ਰੀ ਅਕਾਲ ਦਾ ਠੀਕ ਹੈ, ਤੇ ਤੂੰ ਹੈ ਕੌਣ?
ਹਾਂ ਲੈ ਕਰ ਲਿਓ ਘਿਓ ਨੂੰ ਪੱਠਲ। ਕਹਿੰਦਾ ਕਿ ਤੂੰ ਹੈ ਕੌਣ ਆ? ਓਏ ਭਰਾਵਾ ਧਿਆਨ ਨਾਲ ਦੇਖ, I am
Bhadkila Bhadkila.
I am ਭੜਕੀਲਾ ਕਲਾਕਾਰ, ਭੜਕੀਲਾ ਕਲਾਕਾਰ, ਭੜਕੀਲਾ ਕਲਾਕਾਰ।
ਕੀ ਨਾਂ ਦੱਸਿਆ ਪੁੱਤ ਨੇ? ਕੀ? ਉਹ ਤਾਂ ਤੁਹਾਨੂੰ ਸੁਣਿਆ ਨਾ, ਮੈਨੂੰ ਤਾਂ ਕੁਝ ਹੋਰ ਹੀ ਸੁਣ ਗਿਆ।
ਤੈਨੂੰ ਕੀ ਸੁਣ ਗਿਆ?
ਮੈਂ ਕਦੇ ਕਹਿੰਦਾ ਪਤੀਲਾ ਕਲਾਕਾਰ।
ਆ ਵੇਖ ਲਓ ਪੁੱਤ, ਇਹ ਮੈਨੂੰ ਪਤੀਲਾ ਕਹਿੰਦਾ, ਤੇ ਇਹਦਾ ਆਪਦਾ ਮੂੰਹ ਦੇਖੋ, ਐ ਨੀ ਇਹਦਾ ਮੂੰਹ ਜਿਵੇਂ ਤਵੇ ਤੇ ਰੋਟੀ ਮੱਚ ਗਈ ਹੁੰਦੀ ਆ।
ਕਹਿੰਦਾ ਫੇਰ ਇਹਦਾ ਮੂੰਹ ਤਾਂ ਐ ਜਿਵੇਂ ਤਵੇ ਤੇ ਰੋਟੀ ਮੱਚ ਗਈ ਹੁੰਦੀ ਆ।
ਹਾਂ, ਸ਼ਾਹਰੁਖ ਖਾਨ ਵਰਗਾ।
ਤੇ ਇਹਦਾ ਮੂੰਹ ਦੇਖ ਲਓ।
ਅਖੇ ਸ਼ਾਹਰੁਖ ਖਾਨ ਵਰਗਾ।
ਤੇ ਹੋਰ।
ਤੇ ਪੁੱਤ, ਤੁਹਾਨੂੰ ਨਹੀਂ ਲੱਗਦਾ ਜਿਵੇਂ ਸੱਪ ਨਾਲ ਲੰਦੇਰ ਕੁੱਟਿਆ ਹੁੰਦਾ?
ਹੈਲੋ, ਮਾਈਂਡ you language.
ਇਹ ਕੀ ਆ ਓਏ?
ਇਹ ਮੇਰੀ ਅੰਗਰੇਜ਼ੀ ਹੈ, ਮੈਨੂੰ ਆਉਂਦੀ ਇੰਨੀ ਕਾ।
ਅੱਛਾ, ਤੂੰ ਕਲਾਕਾਰ ਹੈ?
ਤੇ ਹੋਰ ਕਲਾਕਾਰ ਸਿੰਘ ਲੱਗੇ ਹੁੰਦੇ ਆ।
ਤੇ ਪੁੱਤ, ਤੈਨੂੰ ਪੁੱਛੋਗਾ ਵੀ ਦਾੜੀ ਤਾਂ ਹੀ ਪੌਰਸ਼ ਵਰਗੀ ਬਣਾਈ ਫਿਰਦਾ।
ਉਹ ਭਰਾਵਾ, ਦਾੜੀ ਦੀ ਗੱਲ ਕੀ ਕਰਦਾ, ਇਹ ਤਾਂ ਮੇਰਾ ਸਟਾਈਲ ਆ ਬਾਬਾ, ਯੋ ਯੋ ਸਟਾਈਲ ਆ ਮੇਰਾ ਇਹ।
ਅੱਛਾ, ਤੇ ਆ ਵਾਲਾਂ ਦਾ ਵੀ ਕੁਝ ਸਟਾਈਲ ਹੈ?
ਤੇ ਹੋਰ ਜੁੰਡੇ ਕਿਹੜੇ ਮੇਰੇ ਮਾੜੇ ਆਵੇ ਆਵੇ।
ਤੇ ਪੁੱਤ, ਐ ਨਹੀਂ ਲੱਗਦਾ ਜਿਵੇਂ ਤਾਰ ਤੇ ਸੇਵੀਆਂ ਪਾਈਆਂ ਹੁੰਦੀਆਂ?
ਉਹ ਬੇਟਾ, ਮੈਂ ਹਿਸਾਬ ਲਾ ਲਿਆ, ਪੁੱਛੋ ਕੀ, ਪੁੱਛੋ ਕੀ, ਇਹ ਖਾਨ ਸੂਰਾ। ਪੁੱਛੋ ਕਿਵੇਂ ਜੀ? ਤੁਸੀਂ ਆਪ ਨੋਟ ਕਰ ਲਓ, ਕਿਧਰੇ ਪਤੀਲਾ, ਕਿਧਰੇ ਸੇਵੀਆਂ। ਇਹ ਖਾਨ ਤੋਂ ਸਵਾਈ ਗੱਲ ਕਰਦਾ ਨਹੀਂ ਕਰਦਾ ਨਾ। ਕੀ ਆ ਇਹ? ਆਪਾਂ ਦਾ ਹਾਰ।
ਚੱਲ ਕੋਈ ਗੱਲ ਨਹੀਂ, ਤੇ ਜੇ ਤੂੰ ਕਲਾਕਾਰ ਹੈ ਨਾ, ਤੇ ਕੁਝ ਨਾ ਕੁਝ ਗਾ ਕੇ ਸੁਣਾ।
ਹਾਂ, ਤੈਨੂੰ ਆ ਮੂੰਹ ਗਾਣੇ ਸੁਣਨ ਵਾਲਾ, ਇਹ ਵੀ ਮੂੰਹ ਆ ਯਾਰ, ਫਿੱਟੇ ਮੂੰਹ। ਜੇ ਆ ਬੱਚੇ ਕਹਿਣਗੇ ਫੇਰ ਸੁਣਾਉਂਗਾ ਮੈਂ। ਸੁਣਾਵਾਂ? ਉਹ ਸੁਣਾਵਾਂ, ਸੁਣਾਵਾਂ?
ਅੱਛਾ, ਬੱਚੇ ਕਹਿਣਗੇ ਸੁਣਾ ਦੇਗਾ, ਟੀਚਰ ਸਾਹਿਬਾਨ ਬੈਠੇ ਇਹਨਾਂ ਕਰਕੇ ਵੀ ਸੁਣਾ ਦੇਗਾ।
ਹਾਂ, ਤੇ ਸੁਣਾਉਣਾ ਹੀ ਪੈਣਾ ਬਈ, ਕੁੱਟਦੇ ਬਹੁਤ ਆ ਇਹ।
ਹਾਂ, ਫਿਰ ਮੇਰੇ ਕੱਲ ਦੇ ਖੁਰਕ ਪਈ ਹੈ।
ਲੈ ਬਈ, ਟਾਈਮ ਹੈਗਾ ਥੋੜਾ ਤੇ ਗਾਣਾ ਸੁਣਾਉਂਗਾ ਇੱਕ ਆ, ਉਹ ਵੀ ਦੋ ਲੈਣਾ, ਕਿਉਂਕਿ ਮੈਨੂੰ ਆਉਂਦਾ ਹੀ ਇੰਨਾ ਕਾ। ਲੈ ਸੁਣੋ, ਆ ਗਿਆ।
ਨਹੀਂ ਨਾ, ਆ ਕੀ ਹੈ?
ਕਿਵੇਂ?
ਓਏ ਭਰਾਵਾ, ਉਹ ਗਾਣਾ ਗਾਉਣਾ ਹੈ, ਭਾਲਣਾ ਨਹੀਂ ਥੱਲਿਓਂ।
ਓਏ ਮੇਰਾ ਸਟਾਈਲ ਆ ਯਾਰ ਇਹ, ਮਾਰੀ ਜਾਂਦਾ ਮੈਨੂੰ, ਪਰੇ ਹੋ। ਲੈ ਬਈ, ਆ ਗਿਆ। ਆ ਮਿੱਤਰਾਂ ਦੀ ਅੱਖ ਅੱਜ ਲਾਲ ਹੈ, ਕੋਈ ਬੰਦਾ ਬੁੰਦਾ ਮਾਰਦਾ ਤਾਂ
ਆਹ ਕਿਹੜਾ ਗਾਣਾ ਸੀ ਬਈ?
ਕਿਉਂ?
ਇੰਨਾ ਤੇਜ਼ ਸਿੱਧਾ ਵਿੱਚ ਹੀ ਵੱਜਦਾ ਇਹ।
ਬਸ।
ਕਹਿੰਦਾ ਮਿੱਤਰਾਂ ਦੀ ਅੱਖ ਲਾਲ ਆ, ਕੋਈ ਬੰਦਾ ਬੰਦਾ ਮਾਰਾਂ ਦਾ ਦੱਸ।
ਦਸ ਦਸ ਦਸ।
ਇਹਦੀ ਵਜ੍ਹਾ ਵੇਖੋ, ਬੰਦਾ ਮਾਰ ਦੂਗਾ।
ਓਏ ਮੂਰਖਾ, ਓਏ ਬੰਦਾ ਮਜ਼ਾ ਨਾਲ ਨਹੀਂ ਮਰਦਾ ਹੁੰਦਾ, ਬੰਦਾ ਤਾਂ ਜਿਗਰੇ ਨਾਲ। ਹਾਏ ਖੱਲੀ ਪੈ ਗਈ। ਓ ਬੰਦਾ ਜਿਗਰੇ ਨਾਲ ਮਰਦਾ, ਜਿਗਰੇ ਨਾਲ।
ਅਖੇ ਬੰਦਾ ਜਿਗਰੇ ਨਾ। ਇਹ ਮੈਨੂੰ ਪਤਾ ਜਿਹੜੇ ਹਿਸਾਬ ਦੇ ਤੇ ਲੱਛਣ ਨੇ, ਸਕੂਲ 'ਚ ਹੀ ਮਰ ਜਾਣਾ।
ਹੈਲੋ, ਜਿਗਰਾ ਬਹੁਤ ਆ ਮੇਰੇ ਭਾਪੇ, ਜਿਗਰਾ ਬਹੁਤ ਆ।
ਹਾਂ, ਅੱਛਾ ਅੱਛਾ, ਜਿਗਰਾ ਇਹਨਾਂ ਦਾ ਬਹੁਤ ਆ।
ਅਸੀਂ ਪਿੰਡ 'ਚ ਜਿਗਰੇ ਵਾਲੇ ਵੱਜਦੇ ਆ।
ਇਹ ਵੱਜਦੇ ਤਾਂ ਪਿੰਡ 'ਚ ਜਿਗਰੇ ਵਾਲੇ ਆ, ਤੇ ਪਰਸੋਂ ਇਹਨਾਂ ਦੇ ਘਰੇ ਬਿੱਲ ਆ ਗਿਆ, ਸਾਰਾ ਟੱਬਰ ਕੋਠੇ ਤੇ ਚੜਿਆ ਪਿਆ।
ਹਾਂ, ਮਤਲਬ ਬਾਈ ਦੋ ਮਿੰਟ, ਦੋ ਮਿੰਟ, ਮਤਲਬ ਤੈਨੂੰ ਗਾਣਾ ਚੰਗਾ ਨੀ ਲੱਗਿਆ?
ਬਿਲਕੁਲ ਨਹੀਂ ਲੱਗਾ।
ਕਿਉਂ?
ਤੁਸੀਂ ਗਾਉਣੇ ਹਥਿਆਰਾਂ ਵਾਲੇ ਗੀਤ, ਤੁਸੀਂ ਗਾਉਣੇ ਨਸ਼ਿਆਂ ਵਾਲੇ ਗੀਤ।
ਅੱਛਾ, ਠੀਕ ਆ।
ਜੇ ਤੁਸੀਂ ਨਸ਼ਿਆਂ ਵਾਲੇ ਗੀਤ ਗਾਉਣੇ ਨਾ, ਤੇ ਬੱਚੇ ਵਿਚਾਰੇ ਨਸ਼ਿਆਂ 'ਚ ਵੜ ਜਾਂਦੇ ਆ।
ਹਾਂ, ਠੀਕ ਆ।
ਤੁਸੀਂ ਹਥਿਆਰਾਂ ਵਾਲੇ ਗੀਤ ਗਾਉਣੇ ਆ, ਇਹ ਲੜਾਈਆਂ ਝਗੜਿਆਂ 'ਚ ਵੜ ਜਾਂਦੇ ਆ।
ਹਾਂ, ਮਤਲਬ ਹਥਿਆਰ ਚੱਕਦੇ ਆ।
ਬਿਲਕੁਲ, ਇਹ ਤੁਹਾਡੀ ਦੇਣ ਹੈ।
ਅੱਛਾ, ਹੂੰ,
ਪੰਜਾਬ ਨੂੰ ਕੋਈ ਚੱਜ ਦਾ ਪੇਸ਼ ਕਰੋਗੇ ਤਾਂ ਪੰਜਾਬ ਕਿਸੇ ਚੰਗੇ ਰਾਹ ਪੈ ਜਾਊਗਾ।
ਓਕੇ।
ਕਿਉਂ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਨ ਲੱਗੇ ਹੋਏ ਆ?
ਅੱਛਾ, ਤੇਰੇ ਕਹਿਣ ਤੋਂ ਭਾਵੇਂ ਆ ਕਿ ਸਾਡੇ ਗਾਣੇ ਗਲਤ ਆ?
ਬਿਲਕੁਲ ਗਲਤ ਹੈ।
ਹਾਂ, ਬੋਲੋ ਬਈ, ਅਸੀਂ ਗਲਤ ਗਾਣੇ ਗਾਉਂਦੇ ਆ? ਉਹ ਗਲਤ ਗਾਉਂਦੇ ਆ? ਮੇਰੇ ਗਾਣੇ ਮਾੜੇ ਆ?
ਹਾਂਜੀ।
ਤੇ ਪਰ ਸੁਣਦੇ ਕਾਹਤੋਂ?
What you ਮੀਨ? ਕੀ ਮਤਲਬ ਆ ਸੁਣਦਾ ਬਈ? ਤੁਸੀਂ ਲੋਕ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ। ਮੈਂ ਚੰਗੇ ਗਾਣੇ ਗਾਏ ਸੀ ਪੁੱਤ, ਮੇਰੇ ਘਰੇ ਵੀ ਚਾਰ ਭੈਣਾਂ, ਮੈਂ ਸੱਭਿਆਚਾਰ ਗੀਤ ਗਾਏ ਸੀ, ਪਰ ਮੇਰੇ ਸੱਭਿਆਚਾਰ ਗੀਤ ਸੁਣੇ ਨਹੀਂ ਗਏ ਤੇ ਹੁਣ ਮੈਂ ਮਾੜੇ ਗੀਤ ਗਾਉਣ ਲੱਗ ਗਿਆ। ਤੇ ਜਦੋਂ ਦੇ ਮਾੜੇ ਗੀਤ ਗਾਏ ਆ, ਪੂਰੀ ਟੌਰ ਆ ਮੇਰੀ। ਚੰਡੀਗੜ੍ਹ ਰਹਿਣਾ, ਨਜ਼ਾਰੇ ਆਉਂਦੇ ਆ। ਇਹ ਸਾਡੀ ਕੋਈ ਗਲਤੀ ਨਹੀਂ, ਗਲਤੀ ਤੁਹਾਡੀ ਆ ਲੋਕੋ। ਤੁਸੀਂ ਲੋਕ ਮਾੜੇ ਗਾਣੇ ਸੁਣਦੇ ਹੋ, ਅਸੀਂ ਤਾਂ ਗਾਉਂਦੇ ਆ। ਚੰਗੇ ਸੁਣ ਲਓ, ਚੰਗੇ ਗਾ ਲਾਂਗੇ। ਸਾਡੀ ਕੋਈ ਗਲਤੀ ਨਹੀਂ, ਤੁਹਾਡੀ ਗਲਤੀ ਆ। ਦੱਸ ਵੀ ਕਿਹਦੀ ਗਲਤੀ ਆ?
ਇਹ ਨਾ ਬਹੁਤ ਗਲਤੀ ਆਪਣੀ ਹੈ, ਕਿਉਂਕਿ ਅਸੀਂ ਮਾੜੇ ਗੀਤ ਸੁਣਦੇ ਆ ਤੇ ਇਹ ਤਾਂ ਹੀ ਸਾਨੂੰ ਅ, ਗਾ ਕੇ ਸੁਣਾਉਂਦੇ ਆ ਨਾ। ਤੇ ਅਸੀਂ ਅੱਜ ਤੋਂ ਬਾਅਦ ਵਾਅਦਾ ਕਰਨਾ ਹੈ ਕਿ ਅਸੀਂ ਮਾੜੇ ਗੀਤ ਨਹੀਂ ਗਾਉਂਦੇ। ਉਹ ਆਵਾਜ਼ ਨਹੀਂ ਆਉਂਦੀ।